ਦੋ, ਖੜ ਜਾਓ।
ਬਾਕੀ ਬੱਚਿਆਂ ਨੂੰ ਬੇਨਤੀ ਹੈ ਕਿ ਸਰ ਆ ਜਾਓ ਬਾਹਰ, ਬਾਹਰ ਆ ਜਾਓ, ਬਾਹਰ ਆ ਜਾਓ।
ਪੂਰਾ ਚੱਕਰ ਲੈ ਜਾਓ, ਘੁੰਮ ਲਓ ਇੱਕ ਵਾਰ।
ਚਾਰ ਚੱਕਰ ਲਓ ਜੀ।
ਘੁੰਮ ਲਓ, ਘੁੰਮ ਲਓ, ਸ਼ਾਬਾਸ਼, ਆ ਗਏ ਪੂਰੇ, ਬਿਲਕੁਲ ਸਹੀ ਆ ਗਏ। ਦੋ ਕਦਮ ਅੱਗੇ ਚੱਲੋਗੇ, ਇੱਕ, ਦੋ, ਚਲੋ, ਇੱਕ, ਦੋ, ਬਸ, ਵੈਰੀ ਗੁੱਡ। ਹੁਣ ਜਿੱਥੇ ਤੁਸੀਂ ਖੜ ਗਏ, ਹੁਣ ਤੁਸੀਂ ਆਪਣੇ ਆਪਣੇ ਉੱਥੇ ਬਾਲ ਪਾਓ, ਬੋਲਣਾ ਨਹੀਂ ਕਿਸੇ ਨੂੰ।
ਕੋਈ ਬੋਲੇਗਾ ਨਹੀਂ ਜੀ, ਸਾਈਡ ਤੇ ਹੋ ਜਾਓ, ਸਾਈਡ ਤੇ, ਸਾਰੇ ਸਾਈਡ ਤੇ ਰਹੋ। ਬੜੀ ਇੰਟਰਸਟਿੰਗ ਗੇਮ ਹੈ।
ਚਲੋ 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 ਚਲੋ, ਕੋਈ ਨਹੀਂ, ਪਾਓ ਜੀ ਪਾਓ। ਨਾ ਨਾ ਨਾ, ਝੁਕਣਾ ਨਹੀਂ, ਝੁਕਣਾ ਨਹੀਂ।
ਕਰੇਗਾ। ਝੂਲ ਤੇ ਨਿਸ਼ਾਨ ਰਹੇ, ਝੂਲ ਤੇ ਨਿਸ਼ਾਨ ਰਹੇ,
ਪੰਥ ਮਹਾਰਾਜ ਕੇ।
ਲਾਗ ਤੇ ਦੀਵਾਨ ਰਹੇ, ਪੰਥ ਮਹਾਰਾਜ ਕੇ ਲਾਗ ਤੇ ਦੀਵਾਨ ਰਹੇ। ਲਾਗ ਦੇਗ ਤੇਗ ਰਾਜ ਕਰੇਗਾ, ਰਾਜ ਕਰੇਗਾ।
ਜੀਤ। ਖਾਲਸਾ। ਖਾਲਸਾ।
ਝੂਲ ਤੇ ਨਿਸ਼ਾਨ ਰਹੇ,
ਪੰਥ ਮਹਾਰਾਜ ਕੇ।
ਝੂਲ ਤੇ ਨਿਸ਼ਾਨ ਰਹੇ,
ਪੰਥ ਮਹਾਰਾਜ ਕੇ।
ਲਾਗ ਤੇ ਦੀਵਾਨ ਰਹੇ, ਲਾਗ ਤੇ ਦੀਵਾਨ ਰਹੇ।
ਪੰਥ ਮਹਾਰਾਜ ਕੇ।
ਅਜੀਤ ਤੇ ਜੁਝਾਰ ਨੂੰ ਕੇਸਰੀ ਪ੍ਰਣਾਮ ਹੈ, ਅਜੀਤ ਤੇ ਜੁਝਾਰ ਨੂੰ,
ਪ੍ਰਣਾਮ ਹੈ। ਕੇਸਰੀ ਪ੍ਰਣਾਮ ਹੈ।
ਅਜੀਤ ਤੇ ਜੁਝਾਰ ਨੂੰ,
ਕੇਸਰੀ ਪ੍ਰਣਾਮ ਹੈ।
ਸਰਹੰਦ ਦੀ ਦੀਵਾਰ ਨੂੰ, ਕੇਸ ਸਰਹੰਦ ਦੀ ਦੀਵਾਰ ਨੂੰ,
ਕੇਸਰੀ ਪ੍ਰਣਾਮ ਹੈ। ਕੇਸਰੀ ਪ੍ਰਣਾਮ ਹੈ।
ਅਨੰਦਪੁਰੀ ਵਿਚਾਰ ਨੂੰ ਕੇਸਰੀ ਪ੍ਰਣਾਮ ਹੈ, ਅਨੰਦਪੁਰੀ ਵਿਚਾਰ ਨੂੰ।
ਕੇਸਰੀ ਪ੍ਰਣਾਮ ਹੈ।
ਸਾਡਾ ਨਾਰਾ ਸਰਬੱਤ ਦਾ ਭਲਾ, ਸਾਡਾ ਨਾਰਾ, ਸਾਡਾ ਨਾਰਾ, ਸਾਡਾ ਨਾਰਾ।
ਸਰਬੱਤ ਦਾ ਭਲਾ। ਸਰਬੱਤ ਦਾ ਭਲਾ। ਸਰਬੱਤ ਦਾ ਭਲਾ।
ਦੇਗ ਤੇਗ ਪੰਥ ਕੀ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ।
ਫਤਿਹ। ਜੀਤ ਹੋ। ਜੀਤ ਹੋ। ਖਾਲਸਾ। ਖਾਲਸਾ।
ਬੋਲੇ ਸੋ ਨਿਹਾਲ,
ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਨੀਕ ਚੂਜ਼ ਕਰਨੀ ਹੈ। ਸੋ ਤਾਲੀਆਂ ਜ਼ੋਰਦਾਰ ਮਾਰ ਦਿਓ, ਬੱਚਿਆਂ ਦੇ ਵਿੱਚ ਸਪਰਿਟ ਪੈਦਾ ਹੋ ਜਾਏ, ਬੱਚਿਆਂ ਦੇ ਵਿੱਚ ਹੌਸਲਾ ਅਫਜ਼ਾਈ ਹੋ ਜਾਏ ਬੱਚਿਆਂ ਦੀ। ਸੋ ਬਹੁਤ ਵਧੀਆ।
ਫਸਵਾਂ ਮੁਕਾਬਲਾ ਹੋਣਾ ਮੈਨੂੰ ਲੱਗਦਾ ਪਹਿਲੇ ਤਿੰਨੇ ਸਥਾਨਾਂ ਦੇ ਵਾਸਤੇ।
ਖਾਲਸਾ ਜੀ, ਚਲੋ ਸ਼ਾਬਾਸ਼।
ਬੇਟਾ, ਪੈਰ ਤੇਰਾ ਥੱਲੇ ਲੱਗ ਗਿਆ, ਅ, ਬੱਚੇ ਦਾ ਪੈਰ ਨੀਚੇ ਲੱਗ ਗਿਆ। ਆ ਬੱਚਾ ਜਿਹੜਾ ਅ, ਤੀਸਰੇ ਨੰਬਰ ਤੇ ਜਾ ਰਿਹਾ, ਇਹਦਾ ਪੈਰ ਦੋ ਵਾਰ ਥੱਲੇ ਲੱਗ ਲਿਆ ਬਲੌਕ ਤੋਂ। ਹਾਂਜੀ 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 ਹਾਂਜੀ।
ਆ ਜਾ ਪੁੱਤਰ।
ਲਓ ਜੀ, ਤਿੰਨ ਜਣੇ ਹੀ ਰਹਿ ਗਏ ਤੁਸੀਂ ਹੁਣ।
ਪੈਰ ਨੀਚੇ ਲੱਗਣਾ, it means ਤੁਸੀਂ ਡਿਸਕੁਆਲੀਫਾਈ ਹੋ ਜਾਂਦੇ ਹੋ। ਸੋ
ਪੈਰ ਨੀਚੇ ਨਹੀਂ ਲੱਗਣਾ ਚਾਹੀਦਾ।
ਤੁਹਾਡਾ ਪੈਰ ਬਲੋਕਾਂ ਤੇ ਹੀ ਰਹਿਣਾ ਚਾਹੀਦਾ ਹੈ।
ਇਹ ਤਕਨੀਕ ਔਰ ਸਟੈਮਿਨਾ ਦੋਨੋਂ ਚੀਜ਼ਾਂ ਦਾ ਸੁਮੇਲ ਹੈ।
ਵੈਰੀ ਗੁੱਡ ਸਰਦਾਰ ਜੀ, ਵੈਰੀ ਗੁੱਡ।
ਲਓ ਜੀ, ਬੜੀ ਤੇਜ਼ੀ ਦੇ ਨਾਲ ਵਧ ਰਿਹਾ ਛੋਟਾ।
ਛੋਟਾ ਜਿਹਾ ਸਰਦਾਰ ਕਰ ਰਿਹਾ ਕਮਾਲ, ਬਹੁਤ ਤੇਜ਼ੀ ਦੇ ਨਾਲ ਅੱਗੇ ਵਧ ਰਿਹਾ।
ਵੈਰੀ ਉਹ ਤਕਨੀਕ ਸਮਝ ਆ ਗਈ ਹੈ ਉਹਨੂੰ,
ਯੈਸ,
ਉਹ ਟਕਨੀਕ ਨੂੰ ਫੋਲੋ ਕਰਦਾ ਕਿ ਤਕਨੀਕ ਕਿਹੜੀ ਅਪਣਾਉਣੀ ਹੈ। ਬਹੁਤ ਖੂਬਸੂਰਤੀ ਖੂਬਸੂਰਤੀ ਨਾਲ ਬੱਚਾ ਅੱਗੇ ਤੇ ਵੱਧਦਾ ਜਾ ਰਿਹਾ ਹੈ ਔਰ ਬਿਲਕੁਲ ਫਿਨਿਸ਼ਿੰਗ ਪੁਆਇੰਟ ਦੇ ਉੱਤੇ।
ਤੁਸੀਂ ਵੀ ਪੈਰ ਨਾ ਥੱਲੇ ਲਾ ਲਿਓ, ਸੈਕਿੰਡ ਹੋ ਤੁਸੀਂ।
ਆਏ ਹਾਏ,
ਸ਼ਾਬਾਸ਼ ਸ਼ਾਬਾਸ਼।
ਵੈਲ ਡਨ, ਸ਼ਾਬਾਸ਼।
ਲੱਤਾਂ ਦੁਖਦੀਆਂ ਨੇ ਸਰਦਾਰ ਜੀ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਧੀਆਂ ਖੁਰਾਕਾਂ ਕੰਮ ਆਉਣੀਆਂ, ਇੱਥੇ ਪਤਾ ਲੱਗਦਾ ਹੈ।
ਹੁਣ ਪਤਾ ਲੱਗਣਾ ਕਿ ਪੱਟਾਂ 'ਚ ਕਿਹਦੇ ਜ਼ੋਰ ਹੈ।
ਮੰਮੀ ਕਹਿੰਦੀ ਸੀ ਪੁੱਤ ਦੁੱਧ ਪੀ ਲੈ, ਮੰਮਾ ਮੈਂ ਨਹੀਂ ਪੀਣਾ, ਕੌਫੀ ਵੀ ਨਹੀਂ ਪੀਣੀ, ਠੀਕ ਹੈ ਨਾ?
ਹਾਂ,
ਇੱਥੇ ਪਤਾ ਲੱਗਦਾ ਹੈ ਬਰਗਰ ਖਾਧਿਆਂ ਦਾ,
ਆ ਜਦ ਇਹ ਜਦੋਂ ਦੇ ਬਿਜਲੀ ਵਾਲੇ ਸਕੂਟਰ ਆ ਗਏ, ਬੱਚਿਆਂ ਨੇ ਸਾਈਕਲ ਚਲਾਉਣੇ ਛੱਡ ਦਿੱਤੇ।
ਕੁਰਕੁਰੇ ਖਾਧਿਆਂ ਦਾ।
ਉਹ ਡਿਸਕੁਆਲੀਫਾਈ, ਪੈਰ ਲੱਗ ਗਿਆ ਥੱਲੇ,
ਆਏ ਹਾਏ ਹਾਏ ਹਾਏ। ਸੋ ਤਾਲੀਆਂ ਮਾਰ ਦਿਓ, ਬਹੁਤ ਸੋਹਣਾ ਪ੍ਰੋਗਰਾਮ।
ਪੈਰ ਥੱਲੇ ਨਹੀਂ ਲੱਗਣਾ ਚਾਹੀਦਾ।
ਪੈਰ ਨਹੀਂ ਥੱਲੇ ਰੱਖਣਾ ਜੀ, ਪੈਰ ਥੱਲੇ ਨਹੀਂ ਰੱਖਣਾ ਗੁੜੀਆ, ਸ਼ਾਬਾਸ਼।
ਬਹੁਤ ਅੱਛਾ ਬੇਟਾ, ਬੜੇ ਵਧੀਆ ਤਾਲਮੇਲ ਨਾਲ ਵਧ ਰਹੇ ਹੋ ਅੱਗੇ।
ਮੰਮੀ ਕਹਿੰਦੀ ਸੀ ਪੁੱਤ ਦੁੱਧ ਪੀ ਲੈ, ਮੰਮੀ ਕਹਿੰਦੀ ਸੀ ਪੁੱਤ ਦਹੀਂ ਖਾ ਲੈ, ਮੰਮਾ ਮੈਂ ਨਹੀਂ ਖਾਣੀ, ਬਰਗਰ ਖਾਣਾ। ਇਹ ਬਰਗਰ ਦੀ ਦੇਣ ਹੈ, ਇਹ ਕੁਰਕੁਰਿਆਂ ਦੀ ਦੇਣ ਹੈ।
ਹਾਂ ਹਾਂ,
ਸੋ ਇਸ ਕਰਕੇ ਦੂਰ ਰਹੀਏ ਇਹਨਾਂ ਕੁਰਕੁਰਿਆਂ ਤੋਂ, ਇਹਨਾਂ ਬਰਗਰਾਂ ਤੋਂ, ਦੁੱਧ ਤੇ ਦਹੀਂ।
ਬੱਚੀ ਬਹੁਤ ਬਹੁਤ ਵਧੀਆ ਤਰੀਕੇ ਦੇ ਨਾਲ, ਦੇਖੋ ਪਹਿਲੇ ਨੰਬਰ ਵਾਲੀ ਬੱਚੀ ਨੂੰ ਤਕਨੀਕ ਤਕਨੀਕ ਸਮਝ ਗਈ, ਬਹੁਤ ਅੱਛੇ ਤਰੀਕੇ ਨਾਲ ਬੱਚੀ ਅੱਗੇ ਵਧ ਰਹੀ ਹੈ।
ਤਕਨੀਕ ਆ ਗਈ, ਸਹੀ ਗੱਲ ਹੈ।
ਬੇਟਾ ਧਿਆਨ ਨਾਲ, ਪੈਰ ਨਾ ਥੱਲੇ ਲੱਗੇ। ਸ਼ਾਬਾਸ਼। ਫਿਨਿਸ਼ਿੰਗ ਪੁਆਇੰਟ ਦੇ ਵੱਲ ਨੂੰ ਬੱਚੀ ਵਧ ਰਹੀ ਹੈ ਬੜੀ ਤੇਜ਼ੀ ਦੇ ਨਾਲ, ਇੱਕ ਨੰਬਰ ਵਾਲੀ ਲੜਕੀ।
ਤਾਲੀਆਂ ਬਣਦੀਆਂ ਜੀ ਇਹਨਾਂ ਬੱਚਿਆਂ ਵਾਸਤੇ, ਇਹਨਾਂ ਬੱਚਿਆਂ ਵਾਸਤੇ ਤਾਲੀਆਂ ਬਣਦੀਆਂ। ਆਪਣੇ ਆਪਣੇ ਹੱਥ ਖੋਲ ਕੇ ਤਾਲੀਆਂ ਜ਼ਰੂਰ ਮਾਰ ਦਿਓ।
ਮੁਕਾਬਲਾ ਹੋਣਾ ਦੂਜੇ ਤੇ ਤੀਜੇ ਸਥਾਨ ਦੇ ਵਾਸਤੇ। ਪਹਿਲਾ ਸਥਾਨ ਲਗਭਗ ਉਸ ਬੱਚੀ ਨੇ ਆਪਣੇ ਨਾਂ ਕਰ ਲਿਆ, ਬਿਲਕੁਲ ਨੇੜੇ ਪੁੱਜ ਗਈ ਹੈ ਫਿਨਿਸ਼ਿੰਗ ਲਾਈਨ ਦੇ। ਦੂਸਰੇ ਤੇ ਤੀਸਰੇ ਸਥਾਨ ਦੇ ਲਈ ਮੁਕਾਬਲਾ।
ਸਰ ਅਗਲੀ ਰੇਸ ਵਾਸਤੇ, ਅਗਲੀ ਗੇਮ ਵਾਸਤੇ ਵੀ ਅਨਾਉਂਸ ਕਰ ਦਿਓ।
ਇਸ ਤੋਂ ਬਾਅਦ ਕਾਲਜ ਗਰੁੱਪ ਬॉयਜ਼ ਡੇਢ ਸੌ ਮੀਟਰ ਦੀ ਦੌੜ ਉਹਨਾਂ ਦੀ ਹੋਣੀ ਹੈ।
ਆਜੋ ਜੀ, ਕਾਲਜ ਗਰੁੱਪ ਬੁਆਏਜ਼ ਡੇਢ ਸੌ ਮੀਟਰ ਦੀ ਰੇਸ ਵਾਸਤੇ ਮੈਦਾਨ ਦੇ ਵਿੱਚ ਆ ਜਾਣ ਜੀ ਜਲਦੀ ਤੋਂ ਜਲਦੀ।
ਕਾਲਜ
College group boys
Well done, well done. ਪੈਰ ਨਾ ਲਾਇਓ ਤੁਸੀਂ, ਥਰਡ ਵੀ ਆ ਸਕਦੇ ਆ, ਸੈਕਿੰਡ ਵੀ।
ਹੈ ਨਹੀਂ? ਨਹੀਂ ਜੀ, ਕੋਈ ਨਹੀਂ ਹੈਗਾ ਜੀ ਕਾਲਜ ਵਾਲਾ ਵੀ।
ਪੈਰ ਨਹੀਂ ਨੀਚੇ ਲੱਗਣਾ ਚਾਹੀਦਾ, ਸ਼ਾਬਾਸ਼।
ਅੱਠ ਸੌ ਇੱਕ ਕੋਡ।
ਹਾਂ, ਬਸ ਹੁਣ ਸਮਝ ਗਏ ਤੁਸੀਂ। ਹਾਂ, ਸ਼ਾਬਾਸ਼, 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 ਵੈਲ ਡਨ। ਹੁਣ ਸਮਝੇ ਆ ਵੀ ਹਾਂ ਕਿੱਦਾਂ ਚੱਲਣਾ।
ਚਾਟੀ ਚਾਟੀ ਰੇਸ।
ਛੋਟੇ ਬੱਚੇ ਦੀ ਕਰਾਓ, ਛੋਟੇ ਬੱਚੇ
ਗਿਆਰਾਂ ਹਜ਼ਾਰ ਨਹੀਂ,
ਛੋਟੇ ਬੱਚੇ ਦੁਬਾਰੇ ਭੇਜੋ,
ਬਸ
ਛੋਟੇ ਬੱਚੇ ਦੁਬਾਰੇ ਭੇਜੋ,
ਸਰ ਪਹਿਲਾਂ ਇੱਕ ਲੇਡੀਜ਼ ਦੀ ਕਰਵਾ ਲੈਂਦੇ ਝਾਟੀ ਦੇ।
ਛੋਟੇ ਬੱਚੇ ਦੁਬਾਰੇ।
ਮੈਂ ਆਰਾਮ ਨਾਲ ਆਓ, ਆਰਾਮ ਨਾਲ।
ਤਾਲੀਆਂ ਮਾਰਦੇ ਇੱਧਰ ਬੱਚੀਆਂ ਅਜੇ ਵੀ ਸੰਘਰਸ਼ ਕਰ ਰਹੀਆਂ ਸੈਕੰਡ ਤੇ ਥਰਡ ਪੋਜੀਸ਼ਨ ਵਾਸਤੇ। Very good.
ਬਸ ਬਸ ਬਸ।
ਬਹੁਤ ਵਧੀਆ, ਬਹੁਤ ਵਧੀਆ ਪ੍ਰਯਾਸ।
ਬਹੁਤ ਅੱਛਾ। ਲਓ ਵੀ ਦੂਜੇ ਤੀਜੇ ਨੰਬਰ।
ਨੂੰ ਇਹ ਦੱਸਣਾ ਪੈਣਾ ਸੀ ਪਹਿਲਾਂ। ਰਿੰਗ ਨੂੰ ਜ਼ਿਆਦਾ ਧੱਕੇ ਨਾ ਮਾਰਿਓ ਜੀ, ਰਿੰਗ ਖੁੱਲ ਜਾਣੇ ਨੇ। ਹਾਏ, ਰਿੰਗ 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 ਖੁੱਲ ਜਾਂਦੇ ਆ।
ਰਿੰਗ ਖੁੱਲ ਰਹੇ ਨੇ। ਇਹ ਇਹ ਹੁਣ ਤਕਨੀਕੀ ਸਮੱਸਿਆ ਹੋ ਜਾਣੀ ਹੈ।
ਫਿਰ ਆਪਾਂ ਵਿਨਰ ਉਹਨਾਂ ਨੂੰ ਕਰਦੇ ਜਿਹਨਾਂ ਦਾ ਰਿੰਗ ਖੁੱਲਿਆ ਨਹੀਂ ਜੀ।
ਹਾਂਜੀ, ਅਫੀਸ਼ੀਅਲ ਸਾਹਿਬਾਨ ਫੈਸਲਾ ਦੇਣਗੇ ਹੁਣ ਕੀ ਕੀਤਾ ਜਾਵੇ, ਕਿਉਂਕਿ ਰਿੰਗ ਖੁੱਲ ਗਏ, ਇਹ ਮੁਕਾਬਲਾ।
ਨਹੀਂ ਜੀ।
ਦੁਬਾਰਾ ਹੋਏਗਾ ਜੀ, ਇਹ ਦੁਬਾਰਾ ਹੋਏਗਾ, ਦੁਬਾਰਾ ਨਹੀਂ।
ਹਾਂਜੀ,
ਇਸ ਚੀਜ਼ ਨੂੰ ਚੇਂਜ ਕਰ ਲਓ ਥੋੜਾ ਜਿਹਾ।
ਇਹ ਫਿਰ ਸਿੰਪਲ ਦਾ।
ਚੱਲ, ਇੱਕ, ਦੋ, ਖੜ ਜਾਓ।
ਬਾਕੀ ਬੱਚਿਆਂ ਨੂੰ ਬੇਨਤੀ ਹੈ ਕਿ ਸਰ ਆ ਜਾਓ ਬਾਹਰ।
ਘੁੰਮ ਲਓ, ਸ਼ਾਬਾਸ਼, ਆ ਗਏ ਪੂਰੇ, ਬਿਲਕੁਲ ਸਹੀ ਆ ਗਏ। ਦੋ ਕਦਮ ਅੱਗੇ ਚੱਲੂਗੇ, ਇੱਕ, ਦੋ, ਚਲੋ, ਇੱਕ, ਦੋ, ਬਸ, ਵੈਰੀ ਗੁੱਡ।
ਦਵਿੰਦਰ ਬੁਲਾ ਲੈ।
ਪਿੱਛੇ ਹੋ ਜਾਓ। ਨਾ ਨਾ ਨਾ, ਝੁਕਣਾ ਨਹੀਂ, ਝੁਕਣਾ ਨਹੀਂ ਕਿਸੇ ਨੇ, ਝੁਕਣਾ ਨਹੀਂ, ਝੁਕਣਾ ਨਹੀਂ,
ਆ ਪੇਟੀ ਥੱਲੇ ਨਹੀਂ ਲਾਉਣੀ।
ਨਹੀਂ ਜੀ ਨਹੀਂ, ਅਹ ਪ੍ਰਧਾਨ ਜੀ, ਬਹਿ ਬਹਿ ਕੇ ਨਹੀਂ ਪਾਣੀਆਂ ਬੋਲਾਂ, ਬਹਿ ਬਹਿ
ਪੇਟੀ ਥੱਲੇ ਨਹੀਂ ਲਾਣੀ।
ਸ਼ਾਬਾਸ਼।
ਕੇ ਨਹੀਂ ਪਾਣੀਆਂ, ਨਾ ਨਾ ਝੁੱਕ ਕੇ ਨਹੀਂ ਪਾਣੀਆਂ। ਆਪਣੀ ਬੋਡੀ ਨੂੰ ਘੁਮਾ ਸਕਦੇ ਹੋ।
ਬਾਬਾ ਖੜ ਜਾ, ਖੜ ਜਾ, ਇੱਥੇ ਖੜ ਜਾ ਦਵਿੰਦਰ।
ਇੱਕ ਮਿੰਟ, ਇੱਕ ਮਿੰਟ, ਸਾਰੇ ਆਪਣੀ ਜਗ੍ਹਾ ਤੇ, ਸਾਰੇ ਆਪਣੀ ਜਗ੍ਹਾ ਤੇ।
ਕੋਈ
ਪੈਰ ਹੀ ਬਾਹਰ, ਪੈਰ ਸਾਰਾ ਬਾਹਰ, ਬਾਹਰ ਰਿੰਗ ਦੇ ਬਾਹਰ ਹੋ ਤੁਸੀਂ।
ਆਪਣੀ ਆਪਣੀਆਂ ਦੀ ਪਾਇਓ, ਗੁਆਂਢੀਆਂ ਦੀ ਨਾ ਪਾ ਲਿਓ।
ਨਹੀਂ, ਉਹਨਾਂ ਨੇ ਰਿੰਗ ਤੋਂ ਬਾਹਰ ਹੀ ਸੀ। ਪੈਰ ਦੇਖੋ ਮੈਮ, ਸਭ ਦੇ ਨੋ ਨੋ ਨੋ, ਪੈਰ ਦੇਖੋ, ਪੈਰ ਬਸ ਬਸ ਤਾਂ ਪੈਰ ਦੇਖੋ। ਉਹ ਗਲਤ ਡਿਸਕ।
ਜਿਹੜੀਆਂ ਪਿਆਰ ਦੀਆਂ ਬੋਲਾਂ ਉਹ ਉਹ ਪੈਣਗੀਆਂ।
ਕਿੰਨੀਆਂ ਜੀ? ਹਾਂਜੀ, ਦੋ, ਖੜ ਜਾਓ।
ਬਾਕੀ ਬੱਚਿਆਂ ਨੂੰ ਬੇਨਤੀ ਹੈ ਕਿ ਸਰ ਆ ਜਾਓ ਬਾਹਰ, ਬਾਹਰ ਆ ਜਾਓ, ਬਾਹਰ ਆ ਜਾਓ।
ਪੂਰਾ ਚੱਕਰ ਲੈ ਜਾਓ, ਘੁੰਮ ਲਓ ਇੱਕ ਵਾਰ, ਘੁੰਮ ਲਓ, ਘੁੰਮ ਲਓ, ਸ਼ਾਬਾਸ਼, ਆ ਗਏ ਪੂਰੇ, ਬਿਲਕੁਲ ਸਹੀ ਆ ਗਏ।
ਚਾਰ ਚੱਕਰ ਹੋ ਗਏ।
ਦੋ ਕਦਮ ਅੱਗੇ ਚੱਲੋਗੇ, ਇੱਕ, ਦੋ, ਚਲੋ, ਇੱਕ, ਦੋ, ਬਸ, ਵੈਰੀ ਗੁੱਡ। ਹੁਣ ਜਿੱਥੇ ਤੁਸੀਂ ਖੜ ਗਏ, ਹੁਣ ਤੁਸੀਂ ਆਪਣੇ ਆਪਣੇ ਉੱਥੇ ਬਾਲ ਪਾਓ, ਬੋਲਣਾ ਨਹੀਂ ਕਿਸੇ ਨੇ।
ਕੋਈ ਬੋਲੇਗਾ ਨਹੀਂ ਜੀ, ਸਾਈਡ ਤੇ ਹੋ ਜਾਓ, ਸਾਈਡ ਤੇ, ਸਾਰੇ ਸਾਈਡ ਤੇ ਰਹੋ। ਬੜੀ ਇੰਟਰਸਟਿੰਗ ਗੇਮ ਹੈ।
ਚਲੋ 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 ਚਲੋ, ਕੋਈ ਨਹੀਂ, ਪਾਓ ਜੀ ਪਾਓ। ਨਾ ਨਾ ਨਾ, ਝੁਕਣਾ ਨਹੀਂ, ਝੁਕਣਾ ਨਹੀਂ ਕਿਸੇ ਨੇ, ਝੁਕਣਾ ਨਹੀਂ, ਝੁਕਣਾ ਨਹੀਂ,
ਆ ਪੇਟੀ ਥੱਲੇ ਨਹੀਂ ਲਾਉਣੀ।
ਨਹੀਂ ਜੀ ਨਹੀਂ, ਪ੍ਰਧਾਨ ਜੀ, ਬਹਿ ਬਹਿ ਕੇ ਨਹੀਂ ਪਾਣੀਆਂ ਬੋਲਾਂ, ਬਹਿ ਬਹਿ ਕੇ ਨਹੀਂ ਪਾਣੀਆਂ, ਨਾ ਨਾ ਝੁੱਕ ਕੇ ਨਹੀਂ ਪਾਣੀਆਂ।
ਪੇਟੀ ਥੱਲੇ ਨਹੀਂ ਲਾਣੀ।
ਆਪਣੀ ਬੋਡੀ ਨੂੰ ਘੁਮਾ ਸਕਦੇ ਹੋ।
ਇੱਕ ਮਿੰਟ, ਇੱਕ ਮਿੰਟ, ਸਾਰੇ ਆਪਣੀ ਜਗ੍ਹਾ ਤੇ, ਸਾਰੇ ਆਪਣੀ ਜਗ੍ਹਾ ਤੇ।
ਇਹਨਾਂ ਦੇ ਬੋਲਾਂ ਗਿਣ ਲਓ ਜੀ ਹੁਣ।
ਕਿੰਨੀਆਂ ਜੀ? ਚਾਰ, ਦੋ, ਕਿੰਨੀਆਂ ਜੀ? ਚਾਰ, ਛੇ, ਛੇ, ਪੰਜ, ਦੋ, ਜ਼ੀਰੋ, ਪੰਜ, ਇੱਕ, ਛੇ ਔਰ ਪੰਜ ਵਾਲੇ ਖੜੇ ਰਹੋ, ਬਾਕੀ ਟੀਮ ਪਿੱਛੇ ਰਹੋ। ਛੇ ਔਰ ਪੰਜ ਵਾਲੇ, ਨਹੀਂ ਨਹੀਂ ਨਹੀਂ, ਛੇ ਔਰ ਪੰਜ ਵਾਲੇ, ਛੇ ਵਾਲੇ ਇੱਧਰ ਰੈਡੀ ਹੋ ਜੀ? ਅੱਗੇ ਆਓ। ਹੋਰ ਕਪਲ ਹੈਗੇ ਜੀ? ਨਹੀਂ ਹੈਗੇ।
ਹੋਰ ਪੁੱਛਿਆ ਕਿਤੇ ਹੈਗੇ ਜਾਣਾ?
ਇੱਕ ਮਿੰਟ, ਇਹਨਾਂ ਦੇ ਨਾਮ ਲਿਖ ਲਈਏ। ਇੱਕ ਹੁਣ ਹੀਟ ਲੱਗੇਗੀ, ਅਗਲੇ ਕਪਲ ਤਿਆਰ ਹੋ ਜਾਣ, ਇਹ ਇਸ ਤਰ੍ਹਾਂ ਜਗ੍ਹਾ ਲੈਣਗੇ।
ਕਿਆ ਯਾਰ।